ਵਾਹਿਗੁਰੂ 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 ਵਾਹਿਗੁਰੂ।
ਬੱਚੇ ਵਿਰਾਸਤ ਨੂੰ ਸੰਭਾਲ ਕੇ ਰੱਖਣ ਵਾਲੇ ਨੇ, ਉਹ ਆਪਣੇ ਕੋਲ ਆਪਾਂ ਪਰਸੋਂ ਤੋਂ ਹੀ ਤਿੰਨ ਦਿਨ ਹੋ ਗਏ ਨੇ ਇੱਥੇ ਦਰਸ਼ਨ ਕਰਾ।
ਹਰਬੰਸ ਸਿੰਘ ਜੰਡਾਲੀ, ਅਸੀਂ ਕੈਨੇਡਾ ਦੇ ਅ, ਨਾਗਰਿਕ ਹਾਂ ਤੇ ਇੱਥੇ ਦੀਵਾਨ ਟੋਡਰਮੱਲ ਫਾਊਂਡੇਸ਼ਨ ਵੱਲੋਂ ਅਸੀਂ ਮੈਂਬਰ ਹਾਂ ਤੇ ਉਹਨਾਂ ਦੇ ਜੋ ਅ, ਪ੍ਰੋਗਰਾਮ ਚੱਲ ਰਹੇ ਨੇ, ਅਸੀਂ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਦੀਵਾਨ ਸਜਾਏ ਹੋਏ ਨੇ, ਜਿਨ੍ਹਾਂ ਦੇ ਵਿੱਚ ਬਹੁਤ ਹੀ ਅ, ਨਾਮਵਰ ਢਾਡੀ, ਅ, ਕਵੀਸ਼ਰ, ਇਹ ਕਥਾਵਾਚਕ ਤੇ ਕੀਰਤਨੀ ਜਥੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਉਹਦੇ ਨਾਲ ਨਾਲ ਸਾਹਿਬਜ਼ਾਦਿਆਂ ਦੀ ਉਸ ਵੇਲੇ ਦੀ ਮੂਵੀ ਉਹ ਵੀ ਪੰਡਾਲ ਦੇ ਵਿੱਚ ਚੱਲ ਰਹੀ ਹੈ।
ਇਸ ਤੋਂ ਇਲਾਵਾ ਕੋਈ ਦਰਸ਼ਨ ਵੀ ਕਰਵਾਏ ਜਾ ਰਹੇ ਨੇ ਸ਼੍ਰੀ ਸਾਹਿਬ?
ਹਾਂਜੀ, ਇਹ ਇਸ ਦੇ ਵਿੱਚ ਜੋ ਨਵਾਬ ਸ਼ੇਰ ਖਾਂ ਮਲੇਰਕੋਟਲਾ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਸੀ, ਜੋ ਉਹਨਾਂ ਨੇ ਸਰਹੰਦ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ, ਉਸ ਵਕਤ ਜਿਹੜਾ ਹਾਅ ਦਾ ਨਾਅਰਾ ਮਾਰਿਆ ਸੀ, ਉਹਦੇ ਅਹ, ਉਹਦੇ ਅਹਿਸਾਨ ਦੇ ਵਿੱਚ ਨ- ਅਹ, ਨਵਾਬ ਅਹ, ਆਪਣੇ ਅਹ, ਰਾਏਕੋਟ ਕੱਲਾ ਦੇ ਰਾਹੀਂ ਉਹਨਾਂ ਨੂੰ ਸ੍ਰੀ ਸਾਹਿਬ ਅਹ, ਮਲੇਰਕੋਟਲੇ ਭੇਜੀ ਗਈ ਸੀ। ਉਹ ਸ੍ਰੀ ਸਾਹਿਬ ਦੇ ਦਰਸ਼ਨ ਅਸੀਂ ਅੱਜ ਸੰਗਤਾਂ ਨੂੰ ਅਹ, ਪੰਡਾਲ ਦੇ ਵਿੱਚ ਕਰਵਾ ਰਹੇ ਹਾਂ। ਸੰਗਤਾਂ ਹੁੰਮ ਹੁਮਾ ਕੇ ਉਹਨਾਂ ਦੇ ਦਰਸ਼ਨ ਕਰਨ ਲਈ ਉੱਥੇ ਪਹੁੰਚ ਰਹੀਆਂ ਨੇ।
ਮਲੇਰਕੋਟਲੇ ਤੋਂ ਵੀ ਇੱਕ ਪੱਥਰ ਵੀ ਮਿਲਿਆ ਹੈ।
ਹਾਂਜੀ, ਮੋਰ ਕੋ ਮਲੇਰਕੋਟਲੇ ਤੋਂ ਉਸ ਵੇਲੇ ਦੇ ਨਵਾਬ ਸ਼ੇਰ ਖਾਂ ਨੇ ਇੱਕ ਪੱਤਰ ਔਰੰਗਜ਼ੇਬ ਨੂੰ ਲਿਖਿਆ ਸੀ ਉਸ ਵਕਤ। ਉਸ ਤੇ ਜਿਹੜਾ ਉਹ ਪੱਤਰ ਲਿਖਿਆ ਸੀ ਉਸ ਵਕਤ, ਉਹਦਾ ਉਰਦੂ ਦੇ ਵਿੱਚ ਪਹਿਲਾਂ ਲਿਖਿਆ ਹੋਇਆ, ਉਹਦਾ ਇੰਗਲਿਸ਼ ਦੇ ਵਿੱਚ ਲੱਥਾ ਕੀਤਾ ਹੋਇਆ ਅਸੀਂ ਸੰਗਤਾਂ ਨੂੰ ਉਹਦੇ ਦਰਸ਼ਨ ਕਰਵਾ ਰਹੇ ਹਾਂ ਅੱਜ ਇਸ ਪੰਡਾਲ ਦੇ ਵਿੱਚ।